ਅੱਜ ਵੱਖ-ਵੱਖ ਪੁਲਿਸ ਪਾਰਟੀਆਂ ਬਣਾ ਕੇ ਗੁਰਦਾਸਪੁਰ ਸ਼ਹਿਰ ਅਤੇ ਦੀਨਾਨਗਰ, ਕਲਾਨੌਰ, ਤਿੱਬਰ ਤੇ ਹੋਰ ਜਿਹੜੇ ਛੋਟੇ ਟਾਊਨ ਕਸਬੇ ਆ, ਉਹਨਾਂ ਵਿੱਚ ਸਾਰਿਆਂ ਵਿੱਚ ਅੱਜ ਸਪਾਜ਼, ਸਲੂਨਜ਼, ਹੋਟਲਜ਼, ਸਰਾਜ਼ ਤੇ ਜਿਹੜੇ ਨਸ਼ੇ ਦੇ ਹੌਟਸਪੌਟ ਆ, ਉਹ ਸਾਰੇ ਅੱਜ ਚੈੱਕ ਕੀਤੇ ਗਏ। ਤੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੇ ਹੋਟਲਾਂ ਦੇ ਪੇਪਰਸ ਤੇ ਹੋਰ ਉਹ ਪੁਲਿਸ ਪਾਰਟੀ ਜਿਹੜੀਆਂ ਉਹਨਾਂ ਨੂੰ ਸਾਰੇ ਕੋਈ ਵੀ ਜਿਹੜਾ ਉੱਦਾਂ ਦਾ ਬੰਦਾ ਕੋਈ ਗਲਤ ਉਹ ਕਿਤੇ ਵੀ ਨਾ ਰੁਕਿਆ ਹੋਵੇ ਜਾਂ ਹੋਰ ਉਹਨਾਂ ਦੀ ਸਰਚ ਕੀਤੀ ਹੈ ਸਾਰੀ ਜਗ੍ਹਾ ਦੀ। ਤੇ ਇਹ ਜਿਹੜਾ ਅਗਲੇ ਕੁਝ ਦਿਨ ਇਹ ਇੱਦਾਂ ਸਰਚ ਵਗੈਰਾ ਕਰਕੇ ਚੱਲਦੀ ਰਹੂਗੀ।
ਕੋਈ ਅਰੈਸਟ ਵੀ ਕੀਤੀ ਸਰ ਇਹਨਾਂ ਦੇ ਵਿੱਚ?
ਅਰੈਸਟ ਨਹੀਂ, ਉੱਦਾਂ ਪੁੱਛ ਗਿੱਛ ਲਈ ਕੁਝ ਬੰਦੇ ਜਿਹੜੇ ਆ ਪੁਲਿਸ ਸਟੇਸ਼ਨ ਬੁਲਾਏ ਆ ਔਰ ਵਿਦ ਜਿਹੜੇ ਹੋਟਲ ਜਾਂ ਜਿੱਥੇ ਕੋਈ ਇਹਨਾਂ ਨੂੰ ਸੀਗਾ, ਉਹਨਾਂ ਦੇ ਰਿਕਾਰਡ ਵੀ ਨਾਲ ਮਤਲਬ ਉੱਥੇ ਉਹਨਾਂ ਨੂੰ ਕਹਿ ਕੇ ਲੈ ਕੇ ਆਓ, ਰਜਿਸਟਰ ਵਗੈਰਾ ਆਪਣੀ।
ਕਿੰਨੀ ਨਫਰੀ ਤੈਨਾਤ ਕੀਤੀ ਗਈ ਇਹਨਾਂ ਵਿੱਚ?
ਅੱਜ ਕਰੀਬ 70 ਬੰਦੇ ਜਿਹੜੇ ਸਾਡੇ ਲੱਗੇ ਸੀਗੇ ਇਸ ਕੰਮ ਤੇ।